ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਸੀਗੀ ਜੀ। ਸਾਡੇ SHO city 1 ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਸਾਡੇ ਪੁਲਿਸ ਪਾਰਟੀ ਥਾਣੇਦਾਰ ਸਾਹਿਬ ਨੇ ਆਪਣੀ ਵੀਰਾਂ ਵਾਲੀ ਛੱਪੜੀ ਜਾ ਕੇ ਇਹਨੂੰ ਦੋ ਅਕਿਊਜ਼ਡ ਅਰੈਸਟ ਕੀਤੇ ਸੀ, ਅਵਤਾਰ ਸਿੰਘ ਤੇ ਅਰਸ਼ਦੀਪ ਸਿੰਘ। ਤੇ ਉਹਨਾਂ ਤੋਂ ਸਾਨੂੰ ਜਿਹੜਾ ਕਚਹਿਰੀਆਂ 'ਚੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀ, ਚੋਰੀ ਦਾ ਮੋਟਰਸਾਈਕਲ ਮਿਲ ਗਿਆ ਸੀ। ਤੇ ਜਦੋਂ ਅਸੀਂ ਤਫਤੀਸ਼ ਨੂੰ ਅੱਗੇ ਵਧਾਇਆ, ਇਹਦੀ ਕੰਟੀਨਿਊਸ਼ਨ ਦੇ ਵਿੱਚ ਅਸੀਂ ਦੋਰਾਹਾ ਰੇਡ ਕੀਤੀ ਸੀ। ਦੋਰਾਹਾ ਨਹਿਰ ਦੇ ਕੋਲੋਂ ਇੱਕ ਗੋਦਾਮ ਸੀਗਾ, ਇਹ ਅਵਤਾਰ ਸਿੰਘ ਨੇ ਕਿਰਾਏ ਤੇ ਲਿੱਤਾ ਹੋਇਆ ਸੀ। ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਚੋਰੀ ਕੀਤੇ ਮੋਟਰਸਾਈਕਲ ਰੱਖੇ ਹੋਏ ਸੀ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਚੋਰੀ ਕਰਦੇ ਨੇ ਮੋਟਰਸਾਈਕਲ ਖੰਨਾ ਤੋਂ ਪਾਇਲ, ਸਮਰਾਲਾ ਤੇ ਮਾਛੀਵਾੜਾ, ਲੁਧਿਆਣਾ, ਸਰਹਿੰਦ, ਇਹਨਾਂ ਸ਼ਹਿਰਾਂ 'ਚੋਂ ਮੋਟਰਸਾਈਕਲ ਚੋਰੀ ਕਰਕੇ ਉੱਥੇ ਜਾ ਕੇ ਇਹ ਸਟੋਰ ਕਰ ਦਿੰਦੇ ਆ ਤੇ ਉਹਨਾਂ ਦੇ ਹਿੱਸੇ ਪੁਰਜੇ ਆਈਸੋਲੇਟ ਕਰਕੇ, ਉਹਨਾਂ ਨੂੰ ਕੱਟ ਵੱਢ ਕਰਕੇ ਉਹਨਾਂ ਨੂੰ ਵੇਚ ਦਿੰਦੇ ਨੇ ਅੱਗੇ। ਤੇ ਸਾਨੂੰ ਇਹਦੇ ਵਿੱਚ ਕਾਫੀ ਵੱਡਾ ਜ਼ਖੀਰਾ ਮਿਲਿਆ। ਇਹ ਕਰੀਬ 100 ਤੋਂ ਉੱਤੇ ਮੋਟਰਸਾਈਕਲਸ ਨੇ ਤੇ ਐਕਟਿਵਾ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਕੱਟੇ ਵੱਢੇ ਹੋਏ ਨੇ। ਕੁਝ ਮੋਟਰਸਾਈਕਲ ਸਾਨੂੰ ਉਸੇ ਰੂਪ 'ਚ ਮਿਲ ਗਏ ਨੇ ਤੇ ਇਹਨਾਂ ਦੀ ਅਸੀਂ ਰਿਕਵਰੀ ਕੀਤੀ ਆ।
ਠੀਕ, ਦੋਨੋਂ ਆਰੋਪੀ ਕਾਬੂ ਨੇ?
ਹਾਂਜੀ।
ਆਰੋਪੀ ਦੋਨੋਂ ਕਾਬੂ ਨੇ?
ਹਾਂਜੀ, ਆਰੋਪੀ ਕਾਬੂ ਕੀਤੇ ਨੇ ਅਸੀਂ ਤੇ ਹੋਰ ਵੀ ਅੱਗੇ ਸਾਡਾ ਇਨਵੈਸਟੀਗੇਸ਼ਨ ਚੱਲ ਰਿਹਾ। ਜੋ ਵੀ ਇਹਦੇ 'ਚ ਇਨਵੋਲਵਮੈਂਟ ਹੋਏਗੀ ਕਿਸੇ ਦੀ ਵੀ, ਉਹਨਾਂ ਨੂੰ ਵੀ ਅਸੀਂ ਫੜਾਂਗੇ ਤੇ ਜੇ ਸਾਨੂੰ ਹੋਰ ਕੋਈ ਵਹੀਕਲ ਸਾਨੂੰ ਰਿਕਵਰ ਹੁੰਦੇ ਨੇ, ਉਹ ਵੀ ਕਰਾਂਗੇ।